ਹੋਇਆ ਸੀਗਾ ਅੱਜ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਸਵੇਰੇ ਅਬਾਊਟ ਪੋਣੇ ਦੇ 4 ਵਜੇ ਕਿ ਇਸ ਤਰ੍ਹਾਂ ਇੱਥੇ ਐਕਸੀਡੈਂਟ ਹੋਇਆ ਤਾਂ ਅਸੀਂ ਇੱਥੇ ਪੁੱਜੇ ਹਾਂ ਤੇ ਇੱਥੇ ਦੋ ਮਾਲ ਗੱਡੀਆਂ ਖੜੀਆਂ ਸੀ ਤੇ ਇੱਕ ਪੈਸੇਂਜਰ ਹੈਗੀ ਤੇ ਸਿਰਫ ਜਿਹੜੇ ਰੇਲ ਗੱਡੀ ਲੋਡ ਹੈ ਉਹਦੇ ਦੋ ਜਿਹੇ ਡਰਾਈਵਰ ਹੈ ਉਹ ਇੰਜਰਡ ਹੋਏ ਆ ਜਿਨ੍ਹਾਂ ਨੂੰ ਐਂਬੂਲੈਂਸ ਨੇ 108 ਨੇ ਭੇਜ ਦਿੱਤਾ ਸਿਵਲ ਹਸਪੀਟਲ ਵੱਡੇ ਘਰ ਤਾਂ ਤੇ ਬਾਕੀ ਹਰੇ ਜੋ ਬਚਾਅ ਕਰਦੇ ਮੌਕੇ ਤੇ ਉਹ ਚੱਲੇ ਤੇ ਹੋਰ ਕੋਈ ਇਹ ਜਾਨੀ ਮਾਲੀ ਨੁਕਸਾਨ ਕਿ ਕਿਧਰ ਆ ਰਹੀ ਸੀ ਗੱਡੀ ਇਹ ਟ੍ਰੇਨਾਂ ਉਧਰੋਂ ਆ ਰਹੀਆਂ ਸੀ ਹਮਾਲਾ ਸਾਈਡ ਤੋਂ ਤੇ ਬਾਕੀ ਗੱਡੀਆਂ ਚ ਕਰਾਈਆਂ ਬਾਕੀ ਇਹ ਪਾਰਟ ਆਫ ਇਨਵੈਸਟੀਗੇਸ਼ਨ ਹੈ ਇਹ ਹਜੇ ਹਾਲੀ ਹੋ ਨਹੀਂ ਕਿ ਇਹਦੇ ਨਾਮ ਕੀ ਨੇ ਪਤਾ ਲੱਗਾ ਕੁਝ ਤੇ ਉਹ ਦੋਵੇਂ ਲੋਕੋ ਪਾਇਲਟ ਹੈ ਮੇਰਾ ਨਾਮ ਡਾਕਟਰ ਈਵਨ ਪ੍ਰੀਤਪੁਰ ਸਿਵਲ ਹਸਪੀਟਲ ਫਤਿਹਗੜ ਸਾਹਿਬ ਐਸ ਵੇਲੇ ਅਮਰਜੈਂਸੀ ਡਿਊਟੀ ਵਿੱਚ ਤਨਤ ਆ ਸਾਡੇ ਕੋਲੋਂ ਟ੍ਰੇਨ ਐਕਸੀਡੈਂਟ ਵਿੱਚ ਦੋ ਲੋਕੋ ਪਾਇਲਟ ਲੋਕੋ ਪਾਇਲਟ ਆਏ ਸੀ ਜਿਦੇ ਵਿੱਚ ਹਿਮਾਂਸ਼ੂ ਕੁਮਾਰ ਤੇ ਵਿਕਾਸ ਕੁਮਾਰ ਸੀਗੇ ਜਿਨ੍ਹਾਂ ਦਾ ਨਾਮ ਉਹਨਾਂ ਦੋਨਾਂ ਨੂੰ ਰਜਿੰਦਰ ਰੈਫਰ ਕਰ ਦਿੱਤਾ ਕਿਉਂਕਿ ਉਹਨਾਂ ਦੇ ਸੱਟਾ ਹੈਡ ਇੰਜਰੀ ਸੀਗੀ ਇੱਕ ਦੇ ਇੱਕ ਇਹ ਬੈਕ ਇੰਜਰੀ ਸੀ ਤਾਂ ਕਰਕੇ ਉਹਨਾਂ ਨੂੰ ਰੈਫਰ ਕਰ ਦਿੱਤਾ ਹੈਡ ਇੰਜਰੀ ਕਿਤੇ ਸੀ ਵਿਕਾਸ ਕੁਮਾਰ ਦੇ ਸੀ ਉਹ ਦੂਜੇ ਦੇ ਦੂਜੇ ਦੇ ਬੈਕ ਇੰਜਰੀ ਸੀ ਉਹ ਚੱਲ ਨਹੀਂ ਪਾ ਰਿਹਾ ਸੀ ਤਾਂ ਕਰਕੇ ਉਹਨਾਂ ਦੇ ਕੋਲ ਕਿਤਾ ਹੈ ਓਕੇ ਤੇ ਮੈਂ ਕਿੱਥੇ ਦੇ ਰਹਿਣ ਵਾਲੇ ਦੋਵੇਂ ਦੋਨੋਂ ਸਹਾਰਨ ਕੁਰੀ ਉਪਕੀ ਦੇ ਰਹੇ ਨੇ